ਵਾਹਿ ਖਾਲਸਾ, ਵਾਹਿ ਫਤਿਹ। Avtar Singh Madopuri YouTube 'ਚ ਲਾਈਵ ਹੋਇਆ। ਇਸ ਵੇਲੇ ਗੁਰਦੁਆਰਾ ਸਿੰਘ ਸਭਾ ਜੋਹਲਾਂ, ਅੱਜ ਉੱਥੇ ਪ੍ਰਕਾਸ਼ ਦਿਹਾੜੇ ਸੰਬੰਧ ਜੋ ਮਹਿਲਾ ਇਸਤਰੀ ਸਭਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਗੁਰਪੁਰਬ ਮਨਾ ਰਹੀਆਂ ਹਨ। ਆਓ ਪਹਿਲਾਂ ਤੁਸੀਂ ਦੇਖਦੇ ਹਾਂ, ਪਹਿਲਾਂ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪ੍ਰਧਾਨ ਜੀ ਜੋ ਪ੍ਰਚਾਰਕ ਹਨ, ਉਹਨਾਂ ਨਾਲ ਗੱਲਬਾਤ ਕਰੀਏ। ਇਸ ਸੰਬੰਧ ਵਿੱਚ ਤੁਸੀਂ ਪ੍ਰੋਗਰਾਮ ਕਰ ਰਹੇ ਹਨ, ਜੋ ਪ੍ਰਚਾਰਕ ਹਨ ਉਹਨਾਂ ਨਾਲ ਗੱਲਬਾਤ ਕਰੀਏ। ਸਤਿ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਧਾਨ ਜੀ, ਪਹਿਲਾਂ ਤਾਂ ਅੱਜ ਪ੍ਰਕਾਸ਼ ਦਿਹਾੜਾ ਔਰ ਮਹਾਰਾਜ ਨੂੰ ਚੜ੍ਹਦੀ ਕਲਾ ਰੱਖੇ। ਦਾਸ ਵੱਲੋਂ ਵੀ ਆਪ ਜੀ ਨੂੰ ਵਧਾਈਆਂ, ਸਭਾ ਨੂੰ ਤੁਹਾਡੀਆਂ ਵਧਾਈਆਂ ਜੀ। ਕਿਸ-
ਬਹੁਤ ਬਹੁਤ ਵਧਾਈਆਂ ਸਰਬੱਤ ਸੰਗਤ ਨੂੰ ਜੀ। ਮੀਰੀ ਪੀਰੀ ਦੇ ਮਾਲਕ ਉਹਨਾਂ ਦਾ ਪ੍ਰਕਾਸ਼ ਦਿਹਾੜਾ ਸਮੁੱਚੇ ਜਗ। ਸਾਡੀ ਸੁਖਮਨੀ ਸਾਹਿਬ ਸੁਸਾਇਟੀ ਇਸਤਰੀ ਸੰਗਤ ਸਭਾ ਪਿੰਡ ਜੋਹਲਾਂ ਗੁਰਦੁਆਰਾ ਫਿਰਨੀ ਵਾਲਾ ਵਿਖੇ ਕਈ ਰੋਜ਼ ਤੋਂ ਸੁਖਮਨੀ ਸਾਹਿਬ ਜੀ ਦੇ ਲੜੀਵਾਰ ਪਾਠ ਸੰਗਤੀ ਰੂਪ ਵਿੱਚ ਹੋ ਰਹੇ ਹਨ, ਜਿਸ ਤੇ ਕੱਲ੍ਹ ਨੂੰ ਸਮਾਪਤੀ ਸਮਾਗਮ ਕੀਤਾ ਜਾਏਗਾ, ਜਿਸ ਵਿੱਚ ਬੀਬੀਆਂ ਅਤੇ ਸਾਡੀ ਮਾਤਾ ਸਾਹਿਬ ਕੌਰ ਕੀਰਤਨ ਸਭਾ ਬੱਚਿਆਂ ਦੀ ਜੋ ਹੈ, ਉਸ ਦੇ ਬੱਚੇ ਵੀ ਕੀਰਤਨ ਕਰਨਗੇ, ਬੀਬੀਆਂ ਵੀ ਕਰਨਗੀਆਂ। ਗੁਰਮਤਿ ਸਿਖਲਾਈ ਲੈ ਰਹੇ ਬੱਚੇ ਉਹ ਵੀ ਹਾਜ਼ਰੀ। ਬਹੁਤ ਧੰਨਵਾਦ ਕਰਦੇ ਹਾਂ ਸਾਡੇ ਪੱਤਰਕਾਰ ਸਾਹਿਬ ਜੀ, ਵੀਰ ਅਵਤਾਰ ਸਿੰਘ ਜੀ, ਉਹਨਾਂ ਦਾ ਬਹੁਤ ਸਹਿਯੋਗ, ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਹੋਏ ਸਾਡੇ ਇਸ ਪ੍ਰੋਗਰਾਮ ਨੂੰ ਸੰਗਤਾਂ ਦੇ ਰੂਬਰੂ ਕੀਤਾ ਹੈ। ਸਤਿਗੁਰ ਕਿਰਪਾ ਕਰਨ, ਇਹਨਾਂ ਨੂੰ ਚੜ੍ਹਦੀ ਕਲਾ ਰੱਖਣ, ਸਾਡੀਆਂ ਬੀਬੀਆਂ ਵਿੱਚ ਵੀ ਇਸੇ ਤਰ੍ਹਾਂ ਪਿਆਰ ਸਹਿਯੋਗ ਬਖਸ਼ਿਸ਼ ਕਰਨ, ਜੋ ਵੱਧ ਚੜ੍ਹ ਕੇ ਇੱਕ ਦੂਸਰੇ ਨਾਲ ਸਹਿਯੋਗ ਕਰਦੀਆਂ ਹਨ। ਤੇ ਇਸ ਨਾਲ ਇਸ ਅਸਥਾਨ ਤੇ ਗੁਰੂ ਸਾਹਿਬ ਦੇ ਬਹੁਤ ਸਾਰੇ ਪ੍ਰੋਗਰਾਮ ਮਨਾਏ ਜਾਂਦੇ ਹਨ। ਇਸੇ ਤਰ੍ਹਾਂ ਹੀ ਸੰਗਤਾਂ ਆਪ ਹੀ ਲੰਗਰ ਤਿਆਰ ਕਰਦੀਆਂ ਹਨ, ਆਪ ਹੀ ਕੀਰਤਨ ਕਰਦੇ ਹਨ, ਆਪ ਹੀ ਬਾਣੀ ਪੜ੍ਹਦੇ ਹਨ। ਅਸੀਂ ਸਤਿਗੁਰ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਸਾਡਾ ਪਿਆਰ ਇਸੇ ਤਰ੍ਹਾਂ ਬਣਿਆ ਰਹੇ, ਇਸੇ ਤਰ੍ਹਾਂ ਸਾਡੀ ਆਪਸੀ ਸਹਿਯੋਗ ਬਣਿਆ ਰਹੇ, ਜੋ ਨਾਮ ਬਾਣੀ ਦੇ ਨਾਲ ਜੁੜੇ ਰਹੇ ਹਨ। ਅੱਜ ਦੇ ਕਲਯੁੱਗ ਦੇ ਘੋਰ ਸਮੇਂ ਵਿੱਚ ਸਾਨੂੰ ਬਾਣੀ ਤੇ ਬਾਣੀ ਨਾਲ ਜੁੜਨ ਦੀ ਬਹੁਤ ਜ਼ਰੂਰਤ ਹੈ। ਮਹਾਰਾਜ ਸਾਨੂੰ ਸਭ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ।
ਭੈਣ ਜੀ, ਕਦੋਂ ਤੋਂ ਤੁਸੀਂ ਅ, ਪਾਠ ਸੁਖਮਨੀ ਸਾਹਿਬ ਦੇ ਆਰੰਭ ਕੀਤੇ ਗਿਆ, ਕਿੱਦਣ ਸਮਾਪਤ ਕੀਤੀ ਹੋ ਰਹੀ ਹੈ ਜੀ?
ਵੀਰ ਜੀ, ਅਸੀਂ ਪਹਿਲਾਂ ਚਾਲੀ ਪਾਠ ਗੁਰੂ ਅਰਜਨ ਦੇਵ ਜੀ ਸ਼ਹੀਦਤ ਸ਼ਹਾਦਤ ਨੂੰ ਸਮਰਪਿਤ ਆਰੰਭ ਕੀਤੇ ਸਨ। ਉਹਨਾਂ ਦੇ ਭੋਗ ਪਾਉਣ ਤੋਂ ਬਾਅਦ ਨਾਲ ਹੀ ਫਿਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਗਿਆਰਾਂ ਲੜੀਵਾਰ ਸੁਖਮਨੀ ਸਾਹਿਬ ਦੇ ਜਾਪ ਕੀਤੇ ਹਨ, ਜਿਨ੍ਹਾਂ ਦਾ ਭੋਗ ਕੱਲ੍ਹ ਪਾਇਆ ਜਾਵੇਗਾ, ਕਿਉਂਕਿ ਅੱਜ ਸਾਰੇ ਗੁਰਦੁਆਰੇ ਵਿੱਚ ਸਮਾਗਮ ਸਨ, ਸੰਗਤਾਂ ਵੰਡੀਆਂ ਜਾਂਦੀਆਂ ਨੇ, ਇਸ ਲਈ ਅਸੀਂ ਇਸ ਪ੍ਰੋਗਰਾਮ ਨੂੰ ਇੱਕ ਦਿਨ ਲੇਟ ਕੀਤਾ ਹੈ। ਅਤੇ ਕੱਲ੍ਹ ਦੇ ਦਿਨ ਸਾਰੀਆਂ ਬੀਬੀਆਂ, ਭੈਣਾਂ, ਸੰਗਤਾਂ ਜਿਹੜੀਆਂ ਉਹ ਆਪਣੇ ਘਰਾਂ ਤੋਂ ਪ੍ਰਸ਼ਾਦੇ ਤਿਆਰ ਕਰਕੇ ਲਿਆਉਣਗੀਆਂ ਅਤੇ ਸੰਗਤੀ ਰੂਪ ਵਿੱਚ ਜਾਪ ਕਰਨਗੀਆਂ, ਕੀਰਤਨ ਕਰਨਗੀਆਂ। ਮਾਤਾ ਸਾਹਿਬ ਕੌਰ ਦੇ ਕੀਰਤਨੀ ਸਿਖਲਾਈ ਜਥੇ ਦੇ ਬੱਚੇ ਵੀ ਕੀਰਤਨ ਕਰਨਗੇ। ਇਸੇ ਯਾਦ ਵਿੱਚ ਅਸੀਂ ਅੱਜ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦੇ, ਕਿਉਂਕਿ ਉਹ ਅੱਜ ਤੋਂ ਉਹਨਾਂ ਨੇ ਫਿਰ ਸ਼ਸਤਰ ਧਾਰਨ ਕੀਤੇ ਸਨ ਅਤੇ ਸ਼ਸਤਰ ਵਿੱਦਿਆ ਵੀ ਅਸੀਂ ਸਿਖਲਾਈ ਕਰ ਰਹੇ ਹਾਂ ਬੱਚਿਆਂ ਨੂੰ। ਸਤਿਗੁਰ ਕਿਰਪਾ ਕਰਨ ਕਿ ਜਿਵੇਂ ਗੁਰੂ ਘਰਾਂ ਵਿੱਚ ਬੇਅਦਬੀ ਹੋ ਰਹੀ ਹੈ, ਸਮਾਜ ਦਾ ਮਾਹੌਲ ਇਸ ਤਰ੍ਹਾਂ ਦਾ ਹੈ, ਹਰ ਕਿਸੇ ਨੂੰ ਲੁੱਟ ਕੁੱਟ ਕੇ ਚਲੇ ਜਾਂਦੇ ਹਨ। ਅਸੀਂ ਬੱਚਿਆਂ ਨੂੰ ਇਸ ਵਾਸਤੇ ਤਿਆਰ ਕਰਦੇ ਹਾਂ ਫਿਜ਼ੀਕਲੀ ਕਿ ਜੇਕਰ ਉਹਨਾਂ ਨੂੰ ਕਦੇ ਕੋਈ ਮੁਸੀਬਤ ਆਉਂਦੀ ਹੈ ਤਾਂ ਉਹ ਇਕੱਲੇ ਤੋਂ ਇਕੱਲੇ ਹੀ ਉਸ ਮੁਸ਼ਕਲ ਦਾ ਸਾਹਮਣਾ ਕਰਨ ਦੇ ਯੋਗ ਹੋਣ। ਸਤਿਗੁਰ ਕਿਰਪਾ ਕਰਨ, ਉਹਨਾਂ ਨੂੰ ਐਡੀ ਬਹਾਦਰੀ ਅਤੇ ਸਮਰੱਥਾ ਬਖਸ਼ਿਸ਼ ਕਰਨ ਕਿ ਉਹ ਆਪਣੀ ਆ ਰੱਖਿਆ ਆਪ ਕਰਨ ਦੇ ਸਮਰੱਥ ਹੋ ਸਕਣ, ਬਾਣੀ ਬਾਣੀ ਦੇ ਧਾਰ ਲੈਵਣ। ਸਤਿਗੁਰ ਪਾਤਸ਼ਾਹ ਜੀ ਇਸੇ ਤਰ੍ਹਾਂ ਹੀ ਕਿਰਪਾ ਕਰਦੇ ਰਹਿਣ, ਸਾਡਾ ਜਥਾ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰਹੇ, ਗੁਰੂ ਘਰ ਨੂੰ ਚੜ੍ਹਦੀ ਕਲਾ ਵਿੱਚ ਸਤਿਗੁਰ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਭੈਣ ਜੀ, ਤੁਸੀਂ ਕਿਸ ਸਭਾ ਦੇ ਪ੍ਰਚਾਰਕ ਹੋ? ਤੁਸੀਂ ਕਿਸ ਸੁਸਾਇਟੀ ਦੇ, ਤੁਹਾਡੇ ਕੀ ਅਹੁਦੇ ਤੇ ਤੁਸੀਂ ਕੰਮ ਕਰ ਰਹੇ ਹੋ? ਆਪਣਾ ਸੰਪਰਕ ਨੰਬਰ ਦੱਸਿਆ ਜਾਵੇ, ਆਪ ਜੀ ਦਾ ਨਾਮ ਦੱਸਿਆ ਜਾਵੇ।
ਅਸੀਂ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਗੁਰਦੁਆਰਾ ਸਿੰਘ ਸਭਾ ਫਿਰਨੀ ਵਾਲਾ ਵਿਖੇ ਬਹੁਤ ਸਮੇਂ ਤੋਂ ਲੜੀਵਾਰ ਸੁਖਮਨੀ ਸਾਹਿਬ ਦੇ ਪਾਠ ਕਰਦੀਆਂ ਹਨ ਬੀਬੀਆਂ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਸਮਾਗਮ, ਵਿਸਾਖੀ ਦਾ ਪ੍ਰੋਗਰਾਮ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ, ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜਾ, ਆਉਂਦੇ ਸਮੇਂ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਸਮਰਪਿਤ ਨੌਵੇਂ ਮਹੱਲੇ ਦੀ ਬਾਣੀ ਅਤੇ ਗੁਰੂ ਗੋ- ਤੇਗ ਬਹਾਦਰ ਜੀ ਦੀ ਜਿਤਨੇ ਵੀ ਸ਼ਬਦ ਉਚਾਰਨ ਕੀਤੇ ਹਨ, ਉਸ ਬਾਣੀ ਨੂੰ ਅਸੀਂ ਯਾਦ ਕਰਾਂਗੇ, ਸਿਮਰਨ ਕਰਾਂਗੇ। ਸਤਿਗੁਰੂ ਜੀ ਇਸ ਸ਼ਹੀਦੀ ਸ਼ਹਾਦਤ ਦੇ ਸ਼ਤਾਬਦੀ ਸਮਾਗਮ ਨੂੰ ਮਨਾਉਣ ਲਈ ਸਾਨੂੰ ਸਮਰੱਥਾ ਬਖਸ਼ਿਸ਼ ਕਰਨ ਜੀ।
ਆਪ ਜੀ ਦਾ ਨਾਂ ਤੇ ਪਰਚਾ ਦੱਸਿਆ ਜਾਵੇ, ਤੁਸੀਂ ਸੁਸਾਇਟੀ ਦੇ ਕਿਹੜੇ ਅਹੁਦੇ ਤੇ ਕੰਮ ਕਰਦੇ ਹੋ ਜੀ? ਆਪਣਾ ਟੈਲੀਫੋਨ ਨੰਬਰ ਦੱਸਿਆ ਜਾਵੇ। ਆਪ ਜੀ ਦਾ ਨਾਂ ਦੱਸਿਆ ਜਾਵੇ ਤੇ ਨਹੀਂ।
ਮੇਰਾ ਨਾਮ ਜੀ ਗੁਰਮੀਤ ਕੌਰ ਹੈ ਜੀ।
ਇਹ ਟੈਲੀਫੋਨ ਨੰਬਰ ਦੱਸਿਆ ਜਾਵੇ ਜੀ ਆਪਣਾ।
Seven zero zero nine zero one zero seven three seven.
ਇੱਕ ਵਾਰ ਪੰਜਾਬੀ 'ਚ ਦੱਸਿਆ ਜਾਵੇ ਜੀ।
ਸੱਤ ਸੌ ਨੱਬੇ ਦਸ ਸੱਤ ਸੌ ਸੈਂਤੀ।
ਇਹ ਸਨ ਗੁਰਮੀਤ ਕੌਰ ਪ੍ਰਚਾਰਕ, ਜਿਨ੍ਹਾਂ ਨੇ ਆਪ ਜਾਣਕਾਰੀ ਸੁਸਾਇਟੀ ਦੀ। ਬਹੁਤ ਧੰਨਵਾਦ। ਆਪ Avtar Singh Madopuri YouTube ਦੇ ਦੇਸ਼ ਵਿਦੇਸ਼ਾਂ ਤੋਂ ਇਸ ਵੇਲੇ ਜੁੜੀਆਂ ਨੇ। ਪ੍ਰਬੰਧਕ ਕਮੇਟੀ ਨੇ ਕੀਤਾ ਧੰਨਵਾਦ। ਆਪ ਧੰਨ ਧੰਨ ਸ਼੍ਰੀ ਗੁਰੂ ਮਹਾਰਾਜ ਗੁਰਪੁਰਬ ਸੰਬੰਧ ਵਿੱਚ ਜੋ ਹਰ ਰੋਜ਼ ਭੋਗ ਕੱਲ੍ਹ ਪਾਏ ਜਾਣਗੇ। ਸਾਡੇ ਧੰਨਵਾਦ, ਦਾਸ ਵੱਲੋਂ ਧੰਨਵਾਦ। ਆਓ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।